ਮੰਮੀ, ਕੀ ਘੜੇ ਦੇ ਚੱਕਰ 'ਚ ਲੱਗੀ ਹੋਈ ਆਂ, ਫਰਿੱਜ 'ਚ ਲਾ ਲਿਆ ਕਰ।
ਲੈ, ਘੜੇ ਦਾ ਪਾਣੀ ਪਤਾ ਕਿੰਨਾ ਵਧੀਆ ਹੁੰਦਾ ਵਾ? ਘੜੇ ਦਾ ਪਾਣੀ ਬਹੁਤ ਠੰਡਾ ਹੁੰਦਾ, ਵਧੀਆ ਹੁੰਦਾ ਵਾ। ਤੇ ਲਓ ਜੀ, ਮੈਂ ਤੁਹਾਨੂੰ ਦੱਸ ਦਿੰਦੀ ਆ ਕਿ ਜਦੋਂ ਦੀ ਗਰਮੀ ਸਟਾਰਟ ਹੋਈ ਆ, ਮੈਂ ਆਪਦੇ ਬੱਚਿਆਂ ਨੂੰ ਫਰਿੱਜ ਵਾਲਾ ਪਾਣੀ ਨਹੀਂ ਪਿਆਇਆ ਹਜੇ ਤੱਕ, ਨਾ ਆਪ ਪੀਤਾ। ਤੇ ਅਸੀਂ ਇਹ ਨਿੱਕਾ ਜਿਹਾ ਘੜਾ ਲਿਆ ਹੋਇਆ ਪਿਛਲੇ ਸਾਲ ਦਾ, ਤੇ ਅਸੀਂ ਇਹਨੂੰ ਭਰ ਕੇ ਰੱਖ ਲੈਂਦੇ ਆ। ਤੇ ਪਾਣੀ ਵਿੱਚ ਇੰਨਾ ਜ਼ਿਆਦਾ ਠੰਡਾ ਹੁੰਦਾ ਵੀ ਫਰਿੱਜ ਵਾਲੇ ਪਾਣੀ ਨੂੰ ਵੀ ਮਾਰ ਦਿੰਦਾ। ਵੀ ਜੇ ਆਪਾਂ ਨੂੰ ਜਿੰਨਾ ਨਾਰਮਲ ਠੰਡਾ ਪੀਣਾ ਚਾਹੀਦਾ, ਓਨਾ ਹੁੰਦਾ ਵਾ। ਫਰਿੱਜ ਵਾਲਾ ਪਾਣੀ ਅਸੀਂ ਨਹੀਂ ਪੀਂਦੇ ਗੇ। ਤੇ ਇਹਦੇ ਫਾਇਦੇ ਵੀ ਬਹੁਤ ਆ ਪੁੱਤ। ਜਦੋਂ ਆਪਾਂ ਇਹਨੂੰ ਆਹ ਘੜਾ ਮਿੱਟੀ ਦੇ, ਪਹਿਲਾਂ ਕਿਹੜਾ ਫਰਿੱਜਾਂ ਹੁੰਦੀਆਂ ਸੀ, ਐਂ ਲੋਕ ਟਾਈਮ ਪਾਸ ਕਰਦੇ ਸੀ। ਘੜੇ ਦੇ ਵਿੱਚ ਪਾਣੀ ਪਾ ਕੇ ਰੱਖ ਦਿੰਦੇ ਸੀ ਤੇ ਲੋਕ ਏਦਾਂ ਹੀ ਟਾਈਮ ਪਾਸ ਕਰਦੇ ਸੀ, ਫਰਿੱਜਾਂ ਨਹੀਂ ਸੀ ਹੁੰਦੀਆਂ। ਹੁਣ ਫਰਿੱਜਾਂ ਚੱਲ ਪਈਆਂ, ਤੁਸੀਂ ਭੱਜ ਭੱਜ ਜਾਂਦੇ ਹੋ, ਗਰਮੀ ਸਟਾਰਟ ਹੋਈ, ਫਰਿੱਜ ਵੱਲ ਨੂੰ, ਕਦੀ ਬਰਫ਼ ਖਾ ਲਈ, ਕਦੀ ਇੰਨਾ ਠੰਡਾ ਪਾਣੀ ਪੀ ਲਿਆ। ਆਹ ਜਿਹੜੇ ਗਲੇ ਖਰਾਬ ਹੁੰਦੇ ਨਾ, ਇਹ ਫਰਿੱਜ ਵਾਲੇ ਪਾਣੀ ਨਾਲ ਹੀ ਹੁੰਦੇ ਆ। ਕਦੀ ਤੁਸੀਂ ਹੁਣ ਸਕੂਲ ਜਾਂਦੇ ਹੋ, ਉੱਥੇ ਫਰਿੱਜ ਵਾਲਾ ਪਾਣੀ ਪੀਂਦੇ ਆ ਭਲਾ? ਉੱਥੇ ਉਹ ਫਰਿੱਜ ਲੱਗੀ ਆ। ਕਦੀ ਤੱਤਾ ਠੰਡਾ ਕੁਛ ਖਾ ਲਿਆ, ਠੰਡਾ ਪਾਣੀ ਪੀ ਲਿਆ, ਉਹਦੇ ਨਾਲ ਗਲਾ ਖਰਾਬ ਹੋ ਜਾਂਦਾ ਹੈ ਨਾ। ਤੇ ਜਿਹੜਾ ਤੌੜੇ ਵਾਲਾ ਪਾਣੀ, ਉਹ ਬਹੁਤ ਵਧੀਆ ਹੁੰਦਾ, ਮੈਨੂੰ ਤਾਂ ਪਸੰਦ ਆ। ਤੇ ਕੱਲ੍ਹ ਇੱਕ ਬਾਈ ਆਇਆ ਇੱਥੇ ਸਬਜ਼ੀ ਵਾਲਾ, ਤੇ ਉਹਨੇ ਮੈਨੂੰ ਕਿਹਾ ਨਾ, "ਭੈਣੇ, ਪਾਣੀ ਪਿਆ ਦੇ।" ਮੈਂ ਉਹਨੂੰ ਗਲਾਸ ਭਰ ਕੇ, ਵੱਡਾ ਗਲਾਸ ਭਰ ਕੇ ਪਾਣੀ ਦਾ ਲੈ ਕੇ ਗਈ। ਤੇ ਬਾਈ ਕਹਿੰਦਾ, "ਪਾਣੀ ਬਹੁਤ ਸਵਾਦ ਆ।" ਘੜੇ ਵਾਲਾ ਪਾਣੀ ਸੀ, ਠੰਡਾ ਠੰਡਾ, ਸਵਾਦ ਵੀ ਹੁੰਦਾ ਤੇ ਵਧੀਆ ਵੀ ਹੁੰਦਾ ਪਾਣੀ, ਹੈ ਨਾ। ਆਪਾਂ ਘੜਾ ਲਿਆ ਧੋ ਤੇ ਮੈਂ ਇਹਨੂੰ ਪਾਣੀ ਦਾ ਭਰ ਲੈਂਦੀ ਆ। ਮੈਂ ਦਿਨ 'ਚ ਤਿੰਨ ਘੜੇ ਭਰਦੀ ਆ, ਕਿਉਂਕਿ ਇਹ ਨਿੱਕਾ ਜਿਹਾ ਘੜਾ ਵਾ, 100 ਕੁ ਰੁਪਏ ਦਾ ਆ ਜਾਂਦਾ ਵਾ। ਵੈਸੇ ਘੜੇ ਹੁਣ ਮਹਿੰਗੇ ਹੋ ਗਏ ਆ ਤੇ ਹੁਣ ਬੜੇ ਲੋਕ ਘੜਿਆਂ ਵਾਲਾ ਪਾਣੀ ਪੀਂਦੇ ਆ ਤੇ ਫਰਿੱਜਾਂ ਵਾਲਾ ਘੱਟ ਪੀਂਦੇ ਆ, ਬਰਫ਼ ਵਾਲਾ। ਹੁਣ ਇਹਨੂੰ ਆਪਾਂ ਭਰ ਲੈਂਦੇ ਆ, ਠੰਡੇ ਪਾਣੀ ਨਾਲ ਭਰ ਕੇ ਰੱਖਦੇ ਆ, ਠੰਡਾ ਹੋ ਜਾਣਾ ਬਹੁਤ ਪਾਣੀ। ਇਹ ਤਾਂ 3 ਕੁ ਘੰਟਿਆਂ 'ਚ ਹੀ ਵਧੀਆ ਪਾਣੀ ਠੰਡਾ ਠੰਡਾ ਹੋ ਜਾਂਦਾ। ਤੇ ਚਲੋ ਹੁਣ ਆਪਾਂ ਉੱਥੋਂ ਭਰਦੇ ਹਾਂ ਪਾਣੀ। ਲਓ ਜੀ, ਹੁਣ ਆਪਾਂ ਇਹ 'ਚ ਪਾਣੀ ਭਰ ਲੈਂਦੇ ਹਾਂ। ਪਾਣੀ ਮੈਂ ਲਿਆ ਕੇ ਰੱਖਿਆ ਹੋਇਆ, ਕਿਉਂਕਿ ਸਾਡੇ ਤਾਂ ਫਿਲਟਰ ਹੈ ਨਹੀਂਗਾ, ਕਿਸੇ ਦੇ ਘਰੋਂ ਮੈਂ ਬਾਲਟੀ ਭਰ ਕੇ ਲਿਆਉਂਦੀ ਹੁੰਦੀ ਪਾਣੀ ਦੀ। ਤੇ ਇਹ ਪਾਣੀ ਹੁਣ ਆਪਾਂ ਇਹ 'ਚ ਪਾ ਲੈਂਦੇ ਹਾਂ, ਹਨਾ। ਇਹ ਫਿਲਟਰ ਵਾਲਾ ਪਾਣੀ ਆ, ਮੈਂ ਉਹਨਾਂ ਦੇ ਘਰੋਂ ਲਿਆਉਂਦੀ ਆ ਤੇ ਉਹ ਦੇ ਦਿੰਦੇ ਹੁੰਦੇ ਮੈਨੂੰ ਇਹ ਪਾਣੀ ਫਿਲਟਰ ਦਾ। ਤੇ ਇਹਨੂੰ ਕੱਚੇ ਥਾਂ ਤੇ ਏਦਾਂ ਰੱਖਤਾ ਪਾਣੀ ਭਰ ਕੇ। ਮੈਂ ਤੇ ਕੋਈ ਬੋਰੀ ਬੂਰੀ ਕੁਛ ਨਹੀਂ ਰੋਲ ਕਰਦੀ, ਬਸ ਏਦਾਂ ਹੀ ਰੱਖ ਦਿੰਦੀ ਹਾਂ ਤੇ ਵਾਧੂ ਠੰਡਾ ਪਾਣੀ ਹੋ ਜਾਂਦਾ। ਤੁਸੀਂ ਵੀ ਸਾਰੇ ਘੜੇ ਦਾ ਪਾਣੀ ਪੀਆ ਕਰੋ, ਘੜੇ ਵਾਲਾ ਪਾਣੀ ਬਹੁਤ ਵਧੀਆ ਹੁੰਦਾ ਵਾ, ਫਰਿੱਜ ਵਾਲੇ ਨਾਲੋਂ ਕਈ ਗੁਣਾ ਚੰਗਾ। ਫਰਿੱਜ ਹੈਗੀ ਆ ਸਾਡੇ, ਉਹ 'ਚ ਅਸੀਂ ਦੁੱਧ ਰੱਖਦੇ ਹਾਂ, ਲੱਸੀ ਲੁੱਸੀ ਠੰਡੀ ਕਰਨ ਲਈ ਰੱਖਦੇ ਹਾਂ, ਪਰ ਪਾਣੀ ਅਸੀਂ ਘੜੇ ਵਾਲਾ ਹੀ ਪੀਂਦੇ ਹਾਂ, ਬੱਚੇ ਵੀ, ਤੇ ਗਲੇ ਨਹੀਂ ਖਰਾਬ ਹੁੰਦੇ, ਵਧੀਆ ਰਹਿੰਦਾ ਪਾਣੀ, ਟੇਸਟੀ ਵੀ ਲੱਗਦਾ, ਠੰਡਾ ਵੀ ਬਹੁਤ ਹੁੰਦਾ। ਨਾਲੇ ਘੜੇ ਵਾਲੇ ਹਨਾ ਘੁਮਿਆਰ ਵੀਰਾਂ ਨੂੰ ਵੀ ਮਾੜੀ ਮੋਟੀ ਹੈਲਪ ਹੋ ਜੂਗੀ, ਉਹਨਾਂ ਦੇ ਇਹ ਭਾਂਡੇ ਜਿਹੜੇ ਵਿਕਣਗੇ। ਵਧੀਆ ਵੀ ਆਪਣੇ ਵਾਸਤੇ ਸਹੀ ਆ ਇਹ। ਤੇ ਘੜੇ ਵਾਲਾ ਪਾਣੀ ਪੀਆ ਕਰੋ। Bye bye.